ਸਤਿ ਸ਼੍ਰੀ ਅਕਾਲ ਜੀ, ਅਮਨ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਵੀਡੀਓ ਲੈ ਕੇ ਆਏ ਵੀ ਜਿਹੜੀ ਆਪਣੀ ਲੋਨ ਵਾਲੀ ਸਲਵਾਰ ਹੁੰਦੀ ਹੈਗੀ, ਉਹਦਾ ਜਦੋਂ ਆਪਾਂ ਨਾਲਾ ਪਾਉਣੇ ਆ ਨੇਫੇ ਦੇ ਵਿੱਚ ਤੇ ਉਹ ਆਪਣੀ ਜਿਹੜੀ ਪ੍ਰੋਬਲਮ ਆਉਂਦੀ ਵੀ ਨਾਲਾ ਨਹੀਂ ਪੈਂਦਾ। ਉਹ ਕਈ ਭੈਣਾਂ ਦੇ ਇਹ ਪ੍ਰੋਬਲਮ ਆ ਜਾਂਦੀ ਹੈ ਵੀ ਨਾਲਾ ਨਹੀਂ ਪੈਂਦਾ ਆਪਣੇ ਨੇਫੇ ਦੇ ਵਿੱਚ, ਉਹ ਵਿੱਚ ਅੜਕ ਜਾਂਦਾ ਤੇ ਵੀ ਉਹ ਕਿਉਂ ਇੱਦਾਂ ਹੁੰਦਾ, ਉਹਦੇ ਬਾਰੇ ਆਪਾਂ ਤੁਹਾਨੂੰ ਦੱਸਾਂਗੇ ਆਪਾਂ ਵੀ ਉਹ ਕਿਵੇਂ ਆਪਾਂ ਲੋਨ ਜੜਨੀ ਉਹਦੇ ਬੈਲਟ ਦੇ ਵਿੱਚ। ਤੇ ਆਹ ਦੇਖੋ, ਜਿਵੇਂ ਹੁਣ ਆਪਣੀ ਇਹ ਬੈਲਟ ਹੈਗੀ, ਇਹ ਬੈਲਟ ਆਪਣੀ ਪੂਰੀ ਹੈ, ਇਹ ਆਪਾਂ ਬੈਲਟ ਕੱਟੀ ਹੋਈ ਹੈ। ਹੁਣ ਜਿੰਨੀ ਤੁਹਾਨੂੰ ਤੁਸੀਂ ਰੱਖਦੇ ਹੁੰਦੇ ਹੋ ਬੈਲਟ, ਠੀਕ ਹੈ ਜੀ, ਓਨੀ ਤੁਸੀਂ ਰੱਖ ਕੇ 7.5 ਜਾਂ 8 ਜਾਂ 7, ਜਿੰਨੀ ਵੀ ਬੈਲਟ ਦੀ ਇਸ ਤਰ੍ਹਾਂ ਲੋਟ ਲੰਬਾਈ ਰੱਖਦੇ ਹੋ ਉਹਨੂੰ ਓਨੀ ਰੱਖੋ। ਜਿਹੜੀ ਆਪਾਂ ਲਾਈਨਿੰਗ ਲਾਉਣੀ ਆ ਉਹ ਤੁਸੀਂ ਨੇਫੇ ਦੀ 2 ਇੰਚ ਘੱਟ ਕਰ, ਯਾਨੀ ਕਿ 1.5 ਇੰਚ ਜਾਂ 2 ਇੰਚ ਇੱਥੇ ਲੋਨ ਤੁਸੀਂ ਘੱਟ ਲਾਓ ਉਹ ਨੇਫਾ ਫੋਲਡ ਕਰਨ ਵਾਸਤੇ, ਇਸ ਤਰ੍ਹਾਂ ਵੀ ਉਹ ਵਿੱਚ ਨਾ ਅੜੇ। ਤੇ ਉਹ ਜਿਹਦੇ ਤੁਹਾਨੂੰ ਇਹਦੇ ਉੱਪਰ ਆਪਾਂ ਕਿਵੇਂ ਜੜਾਂਗੇ ਲੋਨ, ਉਹ ਵੀ ਤੁਹਾਨੂੰ ਦੱਸ ਦਿਆਂਗੇ। ਆਪਾਂ ਬਸ ਇਹ ਪਹਿਲਾਂ ਇੱਥੇ ਸਿਲਾਈ ਲਾਉਣੀ ਹੈਗੀ ਵੀ ਆਪਾਂ ਕਈ ਭੈਣਾਂ ਵੀ ਐਂ ਜੜ ਦਿੰਦੀਆਂ ਹੁੰਦੀਆਂ ਲੋਨ, ਬਸ ਜਿਵੇਂ ਆਹ ਵਿੱਚ ਹੀ ਪਈ ਹੈ ਨਾਲ ਤੇ ਆਪਾਂ ਇੱਧਰਲੇ ਪਾਸੇ ਸਿਲਾਈ ਲਾ ਲੈਣੀ, ਇੱਧਰ ਲਾ ਲੈਣੀ, ਐਂ ਨਹੀਂ ਜੜਨੀ ਜੀ। ਤੁਸੀਂ ਇਹਨੂੰ ਪਹਿਲਾਂ ਨਾਲ ਪ੍ਰੋਪਰ ਇੱਕ ਪੱਲੇ 'ਤੇ ਤੁਹਾਨੂੰ ਜੜ ਕੇ ਦਿਖਾਉਣੇ ਆ। ਇੱਧਰ ਤੁਸੀਂ ਬੇਸ਼ੱਕ ਸਿਲਾਈ ਨਾ ਲਾਓ, ਕੋਈ ਚੱਕਰ ਨਹੀਂ, ਕਿਉਂਕਿ ਆਪਣੀ ਇਹ ਇੱਧਰ ਤਾਂ ਵਲ ਆ ਜਾਣਗੇ। ਤੇ ਜਿਹੜੀ ਦੂਜੇ ਪਾਸੇ ਹੈਗੀ ਉਹ ਸਿਲਾਈ ਆਪਾਂ ਜ਼ਰੂਰ ਲਾਉਣੀ ਹੈਗੀ, ਤਾਂ ਜੋ ਆਪਣੀ ਲੋਨ ਉੱਥੇ ਹੀ ਰੁਕ ਜੇ, ਟਿਕ ਜੇ, ਹਿੱਲੇ ਨਾ ਇੱਧਰ ਉੱਧਰ। ਇਹ ਤੁਸੀਂ ਜਿੰਨੀ ਵੀ ਆਪਦੀ ਬੈਲਟ ਲਾਉਂਗੇ ਉਹ ਤੋਂ ਤੁਸੀਂ 2 ਇੰਚ ਲੋਨ ਘੱਟ ਕੱਟਣੀ ਹੈ। ਇੱਥੇ ਸਿਲਾਈ ਜ਼ਰੂਰ ਲਾਉਣੀ ਹੈ। ਇੱਧਰਲੇ ਪਾਸੇ ਬੇਸ਼ੱਕ ਤੁਸੀਂ ਨਾ ਲਾਓ ਕਿਉਂਕਿ ਵਲਾਂ 'ਚ ਆ ਜੂਗੀ। ਆਹ ਸਿਲਾਈ ਤੁਸੀਂ ਜ਼ਰੂਰ ਲਾਉਣੀ ਹੈ ਇਸ ਤਰ੍ਹਾਂ, ਠੀਕ ਹੈ ਜੀ। ਉਧਰਲੇ ਪਾਸੇ ਵੀ ਆਪਾਂ ਉਸੇ ਤਰ੍ਹਾਂ ਹੀ ਲਾ ਲਾਂਗੇ, ਫਿਰ ਆਪਾਂ ਇਹਨੂੰ ਜੜਾਂਗੇ ਇਸ ਤਰ੍ਹਾਂ। ਤੇ ਜਿਹੜੀ ਹੁਣ ਚੀਜ਼ ਆਪਣੀ ਆ ਦੇਖੋ, ਇਹ ਹੁਣ ਆਪਣੀ ਲੋਨ ਇੱਥੇ ਹੀ ਖੜ੍ਹ ਗਈ। ਜਦੋਂ ਆਪਾਂ ਇਹਦਾ ਨੇਫਾ ਭੰਨਾਂਗੇ ਇਸ ਤਰ੍ਹਾਂ, ਇਹ ਆਪਣਾ ਨੇਫਾ ਇੱਥੇ ਆ ਜਾਊ ਜਾਂ ਫਿਰ ਇੱਥੇ ਆ ਜਾਊ, ਠੀਕ ਹੈ ਜੀ, ਇੱਥੇ ਨੇਫਾ ਆ ਜਾਊ। ਹੁਣ ਜਦੋਂ ਆਪਾਂ ਇਹਦੇ ਵਿੱਚ ਨਾਲਾ ਪਾਵਾਂਗੇ, ਆ ਦੇਖੋ, ਫਿਰ ਆਪਣਾ ਨਾਲਾ ਨਾ ਕਿਤੇ ਵੀ ਆਪਣਾ ਉਹ ਨਾਲੇ ਪਾਉਣ ਵਾਲਾ ਪਿੰਨ ਨਹੀਂ ਅੜਕੂਗਾ ਲੋਨ ਦੇ ਵਿੱਚ ਤੇ ਆਪਣਾ ਪ੍ਰੋਪਰ ਨਾਲਾ ਵਧੀਆ ਤਰੀਕੇ ਨਾਲ ਪਊਗਾ, ਆਸਾਨੀ ਨਾਲ ਪਊਗਾ, ਠੀਕ ਹੈ ਜੀ। ਤੇ ਜੇ ਆਪਣੀ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਲੋਨ ਕਿਵੇਂ ਜੜਦੇ ਹੋਗੇ। ਤੇ ਬਸ ਆਪਣੀ ਇੰਨੀ ਕੁ ਵੀਡੀਓ ਸੀ ਅੱਜ ਦੀ, ਤੇ ਆਪਾਂ ਹੋਰ ਵੀਡੀਓ ਨਵੀਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਪਣੇ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ